ਦੀ ਸਹੁੰਆਂ ਖਾ ਕੇ ਮਹਾਰਾਜ ਜੀ ਨੂੰ ਕਿਲ੍ਹਾ ਤਿਆਗਣ ਵਾਸਤੇ ਬੇਨਤੀਆਂ ਕੀਤੀਆਂ ਸਨ, ਮਹਾਰਾਜ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੋਵੇਗਾ। ਜਦੋਂ ਮਹਾਰਾਜ ਜੀ ਨੇ ਪੱਤਰਿਕਾ ਪੜ੍ਹੀ, ਚਿੱਠੀ ਪੜ੍ਹੀ ਹੈ, ਤੇ ਉਦੋਂ ਸੰਗਤ ਜੀ ਸਿੰਘ ਵੀ ਲਾਚਾਰ ਹੋ ਚੁੱਕੇ ਸਨ। ਅੰਦਰ ਦੀ ਸਥਿਤੀ ਬੜੀ ਮਾੜੀ ਹੋ ਚੁੱਕੀ ਸੀ। ਇੱਥੋਂ ਤੱਕ ਕਹਿੰਦੇ ਦਰਖਤਾਂ ਦੀ ਛਿੱਲਾਂ ਸੰਗਤ ਜੀ ਜਿਹੜੇ ਸਿੰਘ ਖਾ ਕੇ ਗੁਜ਼ਾਰਾ ਕਰਦੇ ਸਨ, ਉਹ ਐਸੀ ਭੁੱਖ ਨਾ ਸਾਰਦੇ ਹੋਏ ਕਈ ਸਿੰਘ ਜਿਹੜੇ ਭਾਈ ਮਹਾਂ ਸਿੰਘ ਜੀ ਤੋਂ ਲੈ ਕੇ ਉਹਨਾਂ ਨੇ ਤਾਂ ਬਦਾਵਾ ਲਿਖਿਆ ਸੀ। ਬਦਾਵਾ ਲਿਖ ਕੇ ਆ ਗਏ ਮਹਾਰਾਜ ਜੀ ਨੂੰ, ਮਹਾਰਾਜ ਅਸੀਂ ਤੁਹਾਡੇ ਸਿੱਖ ਨਹੀਂ ਹਾਂ ਜੀ। ਐਸੇ ਸਮੇਂ ਦੇ ਵਿੱਚ ਜਦੋਂ ਪੱਤਰਿਕਾ ਮਿਲੀ ਮਹਾਰਾਜ ਜੀ ਨੂੰ, ਸਿੰਘ ਕਹਿੰਦੇ ਵੀ ਮਹਾਰਾਜ ਹੁਣ ਛੱਡ ਦੇਣਾ ਚਾਹੀਦਾ ਹੈ। ਪਰ ਮਹਾਰਾਜ ਜੀ ਕਹਿੰਦੇ ਭਾਈ ਅੰਤਰਜਾਮੀ ਕਹਿਣ ਲੱਗੇ, ਮਹਾਰਾਜ ਇਹ ਭਾਈ ਇਹਨਾਂ ਦਾ ਯਕੀਨ ਕੋਈ ਨਹੀਂ ਹੈ ਜੀ। ਫਿਰ ਮਹਾਰਾਜ ਜੀ ਉਹਨਾਂ ਨੇ ਇੱਕ ਦ੍ਰਿਸ਼ ਵੀ ਦਿਖਾਇਆ ਮਹਾਰਾਜ ਜੀ ਨੇ। ਜਦੋਂ ਸਿੰਘਾਂ ਨੇ ਬੜੀ ਪੁਰਜੋਰ ਬੇਨਤੀ ਕੀਤੀ, ਮਹਾਰਾਜ ਛੱਡ ਦਿਓ ਕਿਲ੍ਹਾ, ਹੁਣ ਸਮਾਂ ਔਖਾ ਬਣ ਗਿਆ ਜੀ। ਮਹਾਰਾਜ ਜੀ ਨੇ ਕਹਿੰਦੇ ਜਿੰਨਾ ਵੀ ਉਹਦੇ ਵਿੱਚ ਮਰੇ ਹੋਏ ਪਸ਼ੂ, ਘੋੜੇ, ਹੋਰ ਗੰਦ ਆਦਿ, ਕੂੜਾ ਆਦਿ ਕੱਢੇ ਕਈ ਮਹਾਰਾਜ ਜੀ ਨੇ ਭਰਾ ਕੇ ਨਾ ਉਹ ਮਹਾਰਾਜ ਜੀ ਨੇ ਬਾਹਰ ਕੱਢ ਦਿੱਤੇ। ਜਦੋਂ ਥੋੜੀ ਦੂਰ ਤੇ ਗਏ ਐ ਤਾਂ ਗੁਰੂ ਸਾਹਿਬ ਮਹਾਰਾਜ ਜੀ ਆਪਣੇ ਸਿੰਘਾਂ ਦੇ ਸਮੇਤ ਮਹਾਰਾਜ ਜੀ ਦਿਖਾ ਰਹੇ ਸਨ ਕਿ ਭਾਈ ਇਹਨਾਂ ਦੀ ਦੇਖੋ ਭਾਈ ਖੋਟੀ ਨੀਤੀ, ਇਹਨਾਂ ਦੀ ਕਿੱਦਾਂ ਦੀਆਂ ਮਾੜੀਆਂ ਮਨਸਾਵਾਂ ਹਨ, ਇਹਨਾਂ ਨੂੰ ਕੋਈ ਧਰਮ ਦੀ ਪਰਵਾਹ ਨਹੀਂ ਹੈ। ਇਹ ਦੰਦ ਦਿਖਾਉਣ ਵਾਲੇ ਕੋਈ ਹੋਰ ਹੈ, ਖਾਣ ਵਾਲੇ ਕੋਈ ਹੋਰ ਹੈ। ਜਦੋਂ ਉਹ ਗੱਡੇ ਬਾਹਰ ਨਿਕਲੇ ਐ ਤਾਂ ਸੰਗਤ ਜੀ ਇਹਨਾਂ ਦੁਸ਼ਮਣਾਂ ਨੇ ਹਮਲਾ ਬੋਲ ਦਿੱਤਾ ਵੀ ਖਜ਼ਾਨਾ ਹੋਵੇਗਾ, ਦੱਬ ਲਓ ਹੁਣ, ਖੋਹ ਲਓ। ਤੇ ਜਦੋਂ ਉਹਨਾਂ ਨੇ ਗੱਡੇ ਫਰੋਲੇ ਦੇ ਵਿੱਚੋਂ ਨਿਕਲੀ ਗੰਦਗੀ। ਫੇਰ ਸੰਗਤਾਂ ਨੇ, ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਛੱਡ ਦਿਓ ਜੀ ਹੁਣ। ਸਿੰਘਾਂ ਦੇ ਕਹਿਣ ਤੇ ਮਹਾਰਾਜ ਜੀ ਨੇ ਇਹ ਕਿਲੇ ਨੂੰ ਤਿਆਗਿਆ। ਤਿਆਗ ਕੇ ਮਹਾਰਾਜ ਜੀ ਨੇ ਜਦੋਂ ਸਰਸਾ ਦੇ ਕੰਢੇ ਤੇ ਪਹੁੰਚਣ ਤੋਂ ਪਹਿਲਾਂ ਹੀ ਹਮਲਾ ਬੋਲ ਦਿੱਤਾ ਸੀ। ਫਿਰ ਉਹਨਾਂ ਦੀ ਸੰਗਤ ਜੀ ਜਿਹੜੇ ਇਸ ਹਮਲੇ ਦੀ ਕਮਾਨ ਨੂੰ ਬਾਬਾ ਅਜੀਤ ਸਿੰਘ ਜੀ, ਉਦੋਂ ਉਹਨਾਂ ਦੀ 16 ਵਰ੍ਹਿਆਂ ਦੀ ਉਮਰ ਸੀ, ਤੇ ਉਹਦੇ ਬਾਬਾ ਜੀਵਨ ਸਿੰਘ ਜੀ ਦਾ ਬੜਾ ਰੋਲ ਹੈ, ਭਾਈ ਉਦੇ ਸਿੰਘ ਜੀ ਦਾ ਬੜਾ ਯੋਗਦਾਨ ਹੈ, ਭਾਈ ਬਚਿੱਤਰ ਸਿੰਘ ਜੀ ਬੜੇ ਲੜੇ ਡਟ ਕੇ, ਮੋਰਚੇ ਨੂੰ ਰੋਕਿਆ ਗਿਆ, ਮਾਤਾਵਾਂ ਸਨ ਉਹਦੇ ਵਿੱਚ, ਉਹਨਾਂ ਨੂੰ ਸੇਵ ਕੀਤਾ ਗਿਆ।
ਹਮਲੇ ਨੂੰ ਰੋਕਦਿਆਂ ਰੋਕਦਿਆਂ ਸਰਸਾ ਦੇ ਕੰਢੇ ਤੇ ਆਣ ਕਰਕੇ ਫਿਰ ਆਸਾ ਦੀ ਵਾਰ ਜੀ ਦਾ ਜਾਪ ਉਪਰੰਤ ਪਾਰ ਕਰਨਾ, ਜਿੱਥੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਆਪਾਂ ਨਤਮਸਤਕ ਹੁੰਦੇ ਆ, ਉਥੋਂ ਮਹਾਰਾਜ ਜੀ ਦੇ ਪਰਿਵਾਰ ਦਾ ਵਿਛੋੜਾ ਹੁੰਦਾ ਜੀ। ਗੁਰੂ ਸਾਹਿਬ ਮਹਾਰਾਜ ਜੀ ਚਮਕੌਰ ਸਾਹਿਬ ਦੀ ਗੜੀ ਵੱਲੋਂ 40 ਦਰਮਿਆਨੇ ਸਿੱਖਾਂ ਦੇ ਸਮੇਤ ਮਹਾਰਾਜ ਜੀ ਇਧਰ ਨੂੰ ਆ ਜਾਂਦੇ ਆ ਤੇ ਰੋਪੜ ਵੱਲ ਨੂੰ ਧੰਨ ਮਾਤਾ ਸੁੰਦਰ ਜੀ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾ ਜੀ, ਭਾਈ ਮਨੀ ਸਿੰਘ ਜੀ, ਇਹਨਾਂ ਇਲਾਕਿਆਂ ਦੇ ਵਿੱਚ ਹੁੰਦੇ ਹੋਏ ਦਿੱਲੀ ਨੂੰ ਚਲੇ ਜਾਂਦੇ ਆ। ਤੇ ਮਾਤਾ ਜੀ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਜੋ ਉਹ ਸੰਗਤ ਜੀ ਮਾਤਾ ਜੀ ਦੇ ਨਾਲ ਉਹ ਨਦੀ ਦੇ ਨਾਲ ਕੰਢੇ ਕੰਢੇ ਚਲਦਿਆਂ ਚਲਦਿਆਂ ਕੁੰਮਾ ਮਾਸ਼ਕੀ ਜੀ ਹੋਇਆ ਇੱਕ, ਉਹਦੀ ਝੌਂਪੜੀ ਦੇ ਵਿੱਚ ਉਹਨੇ ਮਾਤਾ ਜੀ ਦਾ ਬੜਾ ਆਦਰ ਕੀਤਾ, ਸਤਿਕਾਰ ਕੀਤਾ। ਇਹ ਵੀ ਇੱਕ ਢਿੰਗੋ ਜੋਰੀ ਦੇ ਨਾਲ ਹਿੰਦੂ ਪਰਿਵਾਰ ਦੇ ਵਿੱਚੋਂ ਮੁਸਲਮਾਨ ਬਣਾਇਆ ਗਿਆ ਸੀ। ਮਾਤਾ ਜੀ ਨੂੰ ਰੱਖਿਆ ਗਿਆ ਤੇ ਇੱਕ ਪਾਸੇ ਸੰਗਤ ਜੀ ਗੁਰੂ ਸਾਹਿਬ ਮਹਾਰਾਜ ਜੀ 7 ਪੋਹ ਨੂੰ ਸ਼ਾਮ ਨੂੰ ਚਮਕੌਰ ਸਾਹਿਬ ਦੇ ਅੰਦਰ ਪ੍ਰਵੇਸ਼ ਹੋਏ ਹੈ। ਦੀਵਾਨ ਸੰਧਿਆ ਦਾ ਸਜਾ, ਅੰਮ੍ਰਿਤ ਵੇਲੇ ਦਾ ਵੀ ਸਜਿਆ। ਅੰਮ੍ਰਿਤ ਵੇਲੇ ਤੋਂ ਬਾਅਦ ਸੰਗਤ ਜੀ ਜੰਗ ਆਰੰਭ ਹੋਇਆ। ਇਸ ਜੰਗ ਦੇ ਵਿੱਚ ਸੰਗਤ ਜੀ ਗੁਰੂ ਮਹਾਰਾਜ ਜੀ ਦੇ ਜਿਹੜੇ ਸਿੱਖ, ਇੱਕ ਸਿੱਖ, ਦੋ ਸਿੱਖ, ਫਿਰ ਪੰਜ ਪੰਜ ਸਿੱਖ, ਇਦਾਂ ਜਥਿਆਂ ਦੇ ਰੂਪ ਦੇ ਅੰਦਰ ਬਾਬਾ ਅਜੀਤ ਸਿੰਘ ਜੀ ਨੂੰ ਭੇਜਿਆ ਮਹਾਰਾਜ ਜੀ ਨੇ। ਸਿੰਘ ਨਹੀਂ ਭੇਜਣ ਦਿੰਦੇ ਸਨ, ਪਰ ਬਾਬਾ ਅਜੀਤ ਸਿੰਘ ਜੀ ਗਏ ਹੈ, ਜੰਗ ਦੇ ਵਿੱਚ ਲੜੇ ਹੈ, ਪੰਜਾਂ ਸਿੰਘਾਂ ਦੇ ਨਾਲ ਗਏ, ਉਹਨਾਂ ਦੇ ਨਾਲ ਪੰਜ ਸਿੰਘ ਸਨ। ਮੈਦਾਨ ਜੰਗ ਦੇ ਵਿੱਚ ਐਸਾ ਜੰਗ ਮਚਾਇਆ, ਜੰਗ ਮਚਾਉਂਦਿਆਂ ਕਰਦਿਆਂ ਲੜਦਿਆਂ ਜੂਝਦਿਆਂ ਉਥੇ ਮਹਾਰਾਜ ਜੀ ਨੇ ਜਿਹੜੇ ਬਚਨ ਆਪਾਂ ਪੜ੍ਹਦੇ ਨਾ, 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਇਹ ਮਹਾਰਾਜ ਜੀ ਨੇ ਬਚਨ ਸਿੱਧ ਕੀਤੇ। ਮਹਾਰਾਜ ਜੀ ਨੇ ਗੁਰੂ ਸਾਹਿਬ ਮਹਾਰਾਜ ਜੀ ਦਾ ਕੋਈ ਇਦਾਂ ਦਾ ਬਚਨ ਨਹੀਂ ਹੈ ਜਿਹੜਾ ਹੌਲਾ ਹੋਵੇ, ਕੱਚਾ ਹੋਵੇ, ਮਹਾਰਾਜ ਜੀ ਨੇ ਕਰਕੇ ਦਿਖਾਈ ਹੈ। ਸਿੰਘ ਲੜਦੇ ਰਹੇ ਸੰਗਤ ਜੀ, ਇਤਿਹਾਸ ਦੇ ਵਿੱਚ ਜ਼ਿਕਰ ਹੁੰਦਾ ਹੈ 320 ਤੋਂ ਅਧਿਕ ਫੱਟ ਲੱਗੇ ਸਨ ਬਾਬਾ ਅਜੀਤ ਸਿੰਘ ਜੀ ਤੇ ਇਦਾਂ ਸ਼ਹੀਦੀ ਦਾ ਜਾਮ ਪੀਤਾ। ਤੇ ਜਦੋਂ ਉਸ ਗੜੀ ਤੋਂ ਕਹਿੰਦੇ ਬਾਬਾ ਜੁਝਾਰ ਸਿੰਘ ਜੀ 11 ਤੇ 12 ਦੇ ਦਰਮਿਆਨ ਉਮਰ ਸੀ, ਇੰਨੇ ਕੁ ਸਾਲ ਦੀ ਉਮਰ ਸੀ, ਬਾਬਾ ਜੁਝਾਰ ਸਿੰਘ ਜੀ ਦੇਖ ਰਹੇ ਸਨ। 12 ਸਾਲ ਦਾ ਬੱਚਾ ਕਿੱਡਾ ਕੁ ਹੁੰਦਾ ਜੀ।
ਕਹਿੰਦੇ ਪਿਤਾ ਜੀ ਦੇ ਕੋਲ ਖੁਦ ਆਏ, ਮਹਾਰਾਜ ਜੀ ਨੇ ਆਵਾਜ਼ ਨਹੀਂ ਮਾਰਨ ਦਿੱਤੀ ਉਹਨਾਂ ਨੇ, ਪਿਤਾ ਨੂੰ ਆਵਾਜ਼ ਨਹੀਂ ਮਾਰਨ ਦਿੱਤੀ। ਹਾਜ਼ਰ ਹੋ ਗਏ, ਮਹਾਰਾਜ ਮੈਂ ਵੀ ਉਹਨਾਂ ਵੱਡੇ ਭਰਾ ਵਾਂਗੂ ਜਾਣਾ ਚਾਹੁੰਦਾ ਮਹਾਰਾਜ ਜੰਗ ਦੇ ਵਿੱਚ, ਪਿਤਾ ਜੀਓ ਆਪ ਜੀ ਕਿਰਪਾ ਕਰੋ, ਮੈਨੂੰ ਬਖਸ਼ਿਸ਼ ਕਰੋ, ਭੇਜੋ ਮਹਾਰਾਜ ਮੈਨੂੰ। ਮਹਾਰਾਜ ਜੀ ਬੜੇ ਪ੍ਰਸੰਨ ਹੋਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਕਿਉਂਕਿ ਜਦੋਂ ਬੱਚੇ ਨੂੰ ਆਵਾਜ਼ ਮਾਰਨ ਤੋਂ ਪਹਿਲਾਂ ਹੀ, ਹਜੇ ਆਵਾਜ਼ ਮਾਰ ਕੇ ਤਾਂ ਆਪਾਂ ਬੁਲਾ ਹੀ ਲੈਂਦੇ ਹਾਂ, ਜੇ ਕੋਈ ਪਹਿਲਾਂ ਹੀ ਸਮਝ ਆਵੇ ਭਾਵਨਾਵਾਂ ਕਿੰਨੇ ਪ੍ਰਸੰਨ ਹੁੰਦੇ ਆਪਾਂ। ਤੇ ਇਹ ਤਾਂ ਸੰਗਤ ਜੀ ਮੌਤ ਦੀ ਦ੍ਰਿਸ਼ ਦੀ ਗੱਲ ਸੀ, ਉੱਥੇ ਮੌਤ ਦੀ ਗੱਲ ਸੀ। ਮਹਾਰਾਜ ਬੜੇ ਪ੍ਰਸੰਨ ਹੋਏ। ਮਹਾਰਾਜ ਜੀ ਨੇ ਆਪਣੇ ਕਮਰ ਕਸੇ ਦੇ ਵਿੱਚ ਖੰਜਰ ਦਿੱਤਾ ਸਤਿਗੁਰੂ ਜੀ ਨੇ। ਮਹਾਰਾਜ ਜੀ ਨੇ ਐ ਸਜਾਇਆ ਮਹਾਰਾਜ ਜੀ ਨੇ ਦੂਲ੍ਹੇ ਦੇ ਵਾਂਗੂ। ਫਿਰ ਚਾਰ ਸਿੰਘਾਂ ਦੇ ਨਾਲ ਹੋਰ ਵਿਦ ਬਾਬਾ ਜੁਝਾਰ ਸਿੰਘ ਜੀ ਜੰਗ ਦੇ ਵਿੱਚ ਉਤਰੇ, ਮੈਦਾਨ ਜੰਗ ਦੇ ਤੇ ਅੰਦਰ ਉਤਰੇ ਹੈ। ਬਾਬਾ ਜੁਝਾਰ ਸਿੰਘ ਜੀ ਵੀ ਫਿਰ ਜੂਝਦਿਆਂ ਹੋਇਆਂ ਮੈਦਾਨ ਜੰਗ ਦੇ ਵਿੱਚ ਜੂਝਦਿਆਂ ਹੋਇਆਂ, ਜਿਹੜੇ ਗੁਰਬਾਣੀ ਅੰਦਰ ਬਚਨ ਹੈ ਨਾ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੇ ਖੇਤ। ਸੰਗਤ ਜੀ, ਮੈਦਾਨ ਜੰਗ, ਜੰਗ ਦੀਆਂ ਦੋ ਗੱਲਾਂ ਹੁੰਦੀਆਂ ਹੈ, ਜਾਂ ਤਾਂ ਜੰਗ ਜਿੱਤਿਆ ਜਾਵੇ ਤੇ ਜਾਂ ਫਿਰ ਜੰਗ ਸੂਰਮੇ ਜਿਹੜੇ ਵਿੱਚ ਖਤਮ ਹੋ ਜਾਣ, ਚੜ੍ਹਾਈ ਕਰ ਜਾਣ, ਸੂਰਮਤਾਈ ਗਤੀ ਨੂੰ ਪ੍ਰਾਪਤ ਹੁੰਦੇ ਹੈ। ਤੇ ਇਸ ਜੰਗ ਦੇ ਵਿੱਚ ਬੜੇ ਵੱਡੇ ਵੱਡੇ ਜਰਨੈਲ ਵੀ ਜਿਹੜੇ ਮਹਾਰਾਜ ਜੀ ਤੋਂ ਮੁੱਖ ਫੇਰ ਗਏ ਸਨ, ਉਹ ਮੈਦਾਨ ਜੰਗ ਦੇ ਵਿੱਚ ਬਾਬਾ ਜੁਝਾਰ ਸਿੰਘ ਜੀ ਜੂਝਦਿਆਂ ਹੋਇਆਂ ਸ਼ਹੀਦੀ ਨੂੰ ਗਤੀ ਪ੍ਰਾਪਤ ਕੀਤੀ ਹੈ। ਸੰਧਿਆ ਦਾ ਸਮਾਂ ਹੋ ਗਿਆ, ਦੀਵਾਨ ਸਜਿਆ, ਮਹਾਰਾਜ ਜੀ ਨੂੰ ਬੇਨਤੀ ਕੀਤੀ ਚਲੇ ਜਾਓ। ਆਪਾਂ ਸੰਖੇਪ ਰੂਪ ਅੰਦਰ ਆਪਾਂ ਗੁਰੂ ਸਾਹਿਬ ਮਹਾਰਾਜ ਜੀ ਦੇ ਜੀਵਨ ਦੀ ਵਿਚਾਰ ਕਰਾਂਗੇ। ਬਚਨ ਤਾਂ ਬਹੁਤ ਜ਼ਿਆਦਾ ਵਿੱਚ ਆਉਂਦੇ ਹੈ। ਤੇ ਗੁਰੂ ਸਾਹਿਬ ਮਹਾਰਾਜ ਜੀ ਨੇ ਸੰਗਤ ਜੀ ਉਦੋਂ ਫਿਰ ਪਿਛਲੀ ਬਾਰੀ ਦੇ ਵਿੱਚੋਂ ਮਹਾਰਾਜ ਜੀ ਗਏ ਤੇ ਇਤਿਹਾਸ ਦੇ ਵਿੱਚ ਇਹ ਜ਼ਿਕਰ ਆਉਂਦਾ ਸੰਗਤ ਜੀ, ਮਹਾਰਾਜ ਜੀ ਨਾ ਉੱਪਰ ਜਿਹੜਾ ਉੱਪਰਲੀ ਮੰਜ਼ਿਲ ਸੀ ਸਤਿਗੁਰੂ ਜੀ ਨੇ, ਉੱਤੇ ਚੜ੍ਹ ਕੇ ਮਹਾਰਾਜ ਜੀ ਨੇ ਕਹਿੰਦਾ ਨਰਸਿੰਘਾ ਉਹ ਮਹਾਰਾਜ ਜੀ ਨੇ ਵਜਾਇਆ। ਤੇ ਉਹ ਨਰਸਿੰਘਾ ਵਜਾਉਣ ਦਾ ਮਤਲਬ ਇਹ ਸੀ ਭਾਈ ਜੰਗ ਚਾਲੂ ਹੈ, ਆ ਜਾਓ ਹੁਣ। ਫਿਰ ਮਹਾਰਾਜ ਜੀ ਨੇ ਜੈਕਾਰੇ ਲਾਏ ਤੇ ਮਹਾਰਾਜ ਜੀ ਕਹਿੰਦੇ ਭਾਈ ਹਿੰਦ ਦਾ ਪੀਰ ਜਾ ਰਿਹਾ ਵੀ ਜਿਹਦੇ ਵਿੱਚ ਤਾਕਤ ਹੈ, ਸਮਰੱਥਾ, ਭਾਈ ਰੋਕ ਲਓ। ਤੇ ਉਹ ਮਹਾਰਾਜ ਜੀ ਗੱਜ ਵੱਜ ਕੇ ਗਏ ਆ ਮੈਦਾਨ ਜੰਗ ਦੇ ਵਿੱਚ। ਮਹਾਰਾਜ ਜੀ ਏਦਾਂ ਨਹੀਂ ਗਏ, ਦੱਸ ਕੇ ਗਏ ਆ ਮਹਾਰਾਜ। ਤੇ ਨਾਲ ਸੰਗਤ ਜੀ ਤਿੰਨ ਸਿੰਘ ਹੋਰ ਸਨ ਮਹਾਰਾਜ ਜੀ ਦੇ ਨਾਲ, ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਜਿਹੜੇ ਤਿੰਨ ਪਿਆਰੇ ਜਿਹੜੇ ਸ਼ਹੀਦੀ ਗੱਦੀ ਨੂੰ ਪ੍ਰਾਪਤ ਕਰ ਜਾਂਦੇ, ਜਿਨ੍ਹਾਂ ਦੇ ਵਿੱਚੋਂ ਦੋ ਸਨ, ਇੱਕ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ। ਤੀਜਾ ਸਿੰਘ ਮਹਾਰਾਜ ਜੀ ਦੇ ਨਾਲ ਸੀ ਭਾਈ ਮਾਨ ਸਿੰਘ ਜੀ, ਚੌਲ ਬਰਦਾਰ ਸਿੱਖ ਸੀਗੇ। ਇਹਨਾਂ ਦੇ ਸਮੇਤ ਮਹਾਰਾਜ ਜੀ ਨੇ ਇਸ ਚਮਕੌਰ ਦੀ ਗੜੀ ਨੂੰ ਤਿਆਗਿਆ। ਗੁਰੂ ਸਾਹਿਬ ਮਹਾਰਾਜ ਜੀ ਚਲਦਿਆਂ ਹੋਇਆਂ, ਕਹਿੰਦੇ ਰਾਤ ਦਾ ਸਮਾਂ ਸੀ, ਗੁਰੂ ਮਹਾਰਾਜ ਜੀ ਨੇ ਵੀ ਤੀਰ ਚਲਾਏ। ਹੁਣ ਗੁਰੂ ਸਾਹਿਬ ਮਹਾਰਾਜ ਜੀ ਦਾ ਤੀਰ ਦੀ ਵਡਿਆਈ ਸੰਗਤ ਜੀ ਬੜੀ ਵੱਡੀ ਹੈ। ਕਹਿੰਦੇ ਮਹਾਰਾਜ ਜੀ ਇੱਕ ਤੀਰ ਚਲਾਉਂਦੇ ਤਾਂ ਹਜ਼ਾਰਾਂ ਬੰਦਿਆਂ ਦੇ ਵਿੱਚੋਂ ਕੱਢ ਦਿੰਦੇ ਸਨ। ਐਡੇ ਐਡੇ ਜੰਗੀ ਜਰਨੈਲ ਮਹਾਰਾਜ ਜੀ ਦੇ, ਉਹ ਖੁਦ ਐਡਾ ਵੱਡਾ ਮਹਾਨ ਸੀ ਤੇ ਨਾਲ ਜਰਨੈਲ ਕਿੱਡੇ ਵੱਡੇ ਹੋਣਗੇ। ਤੇ ਗੁਰੂ ਸਾਹਿਬ ਮਹਾਰਾਜ ਜੀ ਚਲਦਿਆਂ ਚਲਦਿਆਂ ਮਾਛੀਵਾੜੇ ਦੇ ਜੰਗਲ ਵਿੱਚ ਮਹਾਰਾਜ ਜੀ ਸੁੱਤੇ। ਉਥੋਂ ਭਾਈ ਪੰਜਾਬਾ ਜੀ ਤੇ ਭਾਈ ਗੁਲਾਬਾ ਜੀ ਆਪਣੇ ਗ੍ਰਹਿ ਵਿਖੇ ਉਹਨਾਂ ਨੇ ਰੱਖਿਆ, ਸੇਵਾਵਾਂ ਨਿਭਾਈਆਂ। ਉਧਰੋਂ ਸੰਗਤ ਜੀ ਦੂਸਰਾ ਇਤਿਹਾਸ, ਧੰਨ ਮਾਤਾ ਗੁਜਰ ਕੌਰ ਜੀ ਭੂਮੇ ਮਾਸ਼ਕੀ ਦੇ ਝੋਂਪੜੀ ਦੇ ਵਿੱਚ, ਇੱਥੋਂ ਹੀ ਫਿਰ ਅੱਗੇ ਮਿਲਾਪ ਹੁੰਦਾ ਗੰਗੂ ਜੀ ਦਾ। ਗੰਗੂ ਬ੍ਰਾਹਮਣ ਆਪਣੇ ਪਹਿਲਾਂ ਤਾਂ ਬੜੇ ਸਤਿਕਾਰ ਦੇ ਨਾਲ ਹੀ ਲੈ ਕੇ ਗਿਆ, ਪਰ ਇਹ ਜਦੋਂ ਮਾਇਆ ਦੇਖੀ ਨਾ, ਕਿਉਂਕਿ ਮਾਇਆ ਚੀਜ਼ ਹੀ ਐਸੀ ਹੈ, ਇਹ ਵੱਡੇ ਵੱਡੇ ਨੂੰ ਹਿਲਾ ਦਿੰਦੀ ਹੈ ਜੀ। ਗੁਰਬਾਣੀ ਦਾ ਮੁੱਖ ਵਾਕ ਹੈ, ਮਹਾਰਾਜ ਜੀ ਕਹਿੰਦੇ ਭਾਈ ਮਾਇਆ ਮਮਤਾ ਮੋਹਣੀ ਜਿਨ ਵਿਣ ਦਿੱਤਾ ਜਗ ਖਾਇਆ। ਇਹ ਭਾਈ ਐਦਾਂ ਖਾਂਦੀ ਫਿਰ। ਗੰਗੂ ਬ੍ਰਾਹਮਣ ਨੇ ਦੇਖਿਆ ਮਾਤਾ ਜੀ ਦੇ ਕੋਲ ਬੜਾ ਖਜ਼ਾਨਾ ਹੈ, ਉਹ ਸਾਰੀ ਦਿਹਾੜੀ ਇਹਨਾਂ ਮਾਤਾ ਨੂੰ ਘੁਮਾਈ ਫਿਰਾਈ ਗਿਆ ਹੁਣ, ਕਿਉਂਕਿ ਲੋਭ ਸੀ ਮਨ ਵਿੱਚ, ਲਾਲਚ ਸੀ। ਜਦੋਂ ਲੈ ਕੇ ਗਿਆ ਆਪਣੇ ਘਰ ਦੇ ਅੰਦਰ ਤੇ ਆਪਣੀ ਮਾਈ ਨੂੰ ਕਹਿੰਦਾ ਕਿ ਮਾਤਾ, ਬੜੀ ਗਰੀਬੀ ਕੱਟ ਲਈ ਮਾਤਾ ਹੁਣ। ਕਹਿੰਦੇ ਹੁਣ ਅੱਗੇ ਗਰੀਬ ਹੋ ਕੇ ਨਹੀਂ ਮਰਨਾ ਚਾਹੁੰਦਾ ਮੈਂ, ਕੁਝ ਦੇਖਣਾ ਚਾਹੁੰਦਾ, ਕੋਈ ਮਾਇਆ ਦੇ ਰੰਗ ਵੀ ਦੇਖਣਾ ਚਾਹੁੰਦਾ ਕਿ ਇਹ ਸਮਾਂ ਜਿਹੜਾ ਆਇਆ ਨਾ, ਹੁਣ ਸਮਾਂ ਮੌਕਾ ਮਿਲਣਾ ਨਹੀਂ ਬਾਅਦ ਦੇ ਵਿੱਚ। ਮਾਈ ਨੂੰ ਕਹਿਣ ਲੱਗਾ ਕਿ ਜ਼ਹਿਰ ਪਾ ਦੇ ਲੰਗਰ ਦੇ ਵਿੱਚ। ਪਰ ਸੰਗਤ ਜੀ, ਉਹ ਮਾਈ ਧਰਮੀ ਸੀ, ਦਇਆ ਆ ਗਈ। ਕਹਿੰਦੇ ਵੀ ਗੰਗੂਆ, ਵੀ ਐਡਾ ਮਾੜਾ ਕਰਮ, ਇਹ ਤਾਂ ਦੁਸ਼ਮਣ ਦੇ ਨਾਲ ਵੀ ਨਾ ਕਰੀਏ, ਆਪਾਂ ਤਾਂ ਗੁਰੂ ਘਰ ਦਾ ਖਾਧਾ ਹੋਇਆ ਹੈ। ਮਾਈ ਨੇ ਮਨਾਹੀ ਕਰ ਦਿੱਤੀ। ਫਿਰ ਉਹਨੇ ਦੂਜੀ ਵਿਉਂਤ ਚੋਰੀ ਕੀਤੀ। ਚੋਰੀ ਕਰਕੇ ਫਿਰ ਆਪ ਹੀ ਉਹਨੇ ਰੌਲਾ ਪਾ ਦਿੱਤਾ, ਗ੍ਰਿਫਤਾਰ ਕਰਵਾ ਦਿੱਤੇ ਮਾਤਾ ਜੀ ਨੂੰ।
ਉਪਰੰਤ ਮਾਤਾ ਜੀ ਨੂੰ ਇੱਕ ਰਾਤ ਜਿਹੜਾ ਕੋਤਵਾਲੀ ਮੋਰਿੰਡੇ ਦੇ ਵਿੱਚ ਰੱਖਿਆ ਗਿਆ, ਉੱਥੇ ਸਜ਼ਾਵਾਂ ਦਿੱਤੀਆਂ। ਫਿਰ ਅੱਗੇ ਸਰਹੰਦ, ਸਰਹੰਦ ਤੋਂ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਨੂੰ ਰੱਖਿਆ ਜਾਂਦਾ ਹੈ। 3 ਦਿਨ ਫਿਰ ਸਾਹਿਬਜ਼ਾਦਿਆਂ ਦੀ ਪੇਸ਼ੀਆਂ ਹੁੰਦੀਆਂ ਰਹੀਆਂ। ਸੂਬਾ ਸਰਹੰਦ ਜਿਹੜਾ ਸੀ ਵਜ਼ੀਰ ਖਾਂ, ਆਪਣੀ ਸਭਾ ਦੇ ਵਿੱਚ ਲਿਆ ਕੇ ਬੱਚਿਆਂ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ, ਤਰ੍ਹਾਂ ਤਰ੍ਹਾਂ ਦੇ ਉਹ ਇੰਨਾ ਲਾਲਚ ਦਿੰਦਾ ਰਿਹਾ, ਪਰ ਉਹਨਾਂ ਨੇ ਇੱਕ ਵੀ ਲਾਲਚ ਨਹੀਂ ਮੰਨਿਆ ਉਹਨਾਂ ਦਾ। ਮਾਰਿਆ ਵੀ ਗਿਆ, ਕੁੱਟਿਆ ਵੀ ਗਿਆ, ਬੜੀਆਂ ਤਰ੍ਹਾਂ ਦੀਆਂ ਸਜ਼ਾਵਾਂ ਵੀ ਦਿੱਤੀਆਂ ਗਈਆਂ। ਇੱਥੋਂ ਤੱਕ ਇਤਿਹਾਸ ਦੇ ਵਿੱਚ ਲਿਖਿਆ ਹੁੰਦਾ ਹੈ, ਦੁੰਨਾ ਸਿੰਘ ਹੰਡੂਰੀਆ ਇੱਕ ਕਵੀ ਹੋਇਆ, ਉਹਨਾਂ ਨੇ ਗੁਰੂ ਮਹਾਰਾਜ ਜੀ ਦਾ ਇਤਿਹਾਸ ਸਾਹਿਬਜ਼ਾਦਿਆਂ ਤੇ ਲਿਖਿਆ। ਕਹਿੰਦੇ ਸਾਹਿਬਜ਼ਾਦਿਆਂ ਨੂੰ ਇੱਕ ਦਰਖਤ ਦੇ ਨਾਲ ਬੰਨ੍ਹ ਕਰਕੇ ਕਹਿੰਦੇ ਗਲੇਲੇ ਮਾਰੇ ਗਏ। ਗਲੇਲੇ ਮਾਰਦਿਆਂ ਮਾਰਦਿਆਂ ਕਹਿੰਦੇ ਧੰਨ ਬਾਬਾ ਫਤਿਹ ਸਿੰਘ ਜੀ ਦੀ ਅੱਖ ਦੇ ਵਿੱਚ ਵੀ ਲੱਗਿਆ। ਕਹਿੰਦੇ ਅੱਖ ਲਹੂ ਲੁਹਾਨ ਹੋ ਗਈ ਬਾਬਾ ਫਤਿਹ ਸਿੰਘ ਜੀ ਦੀ, ਪਰ ਉਹਨਾਂ ਨੇ ਈਨ ਨਹੀਂ ਮੰਨੀ। ਉਹ ਇਹੀ ਕਹਿੰਦੇ ਸੀ ਵੀ ਮੁਸਲਮਾਨ ਬਣ ਜਾਓ, ਤੁਹਾਨੂੰ ਡੋਲੇ ਦੇਵਾਂਗੇ, ਵਧੀਆ ਤੁਹਾਨੂੰ ਬੰਗਲੇ ਦੇਵਾਂਗੇ, ਰਾਜ ਭਾਗ ਦੇਵਾਂਗੇ, ਚੰਗੀਆਂ ਚੰਗੀਆਂ ਕੁਰਸੀਆਂ ਦੇਵਾਂਗੇ। ਪਰ ਸੰਗਤ ਜੀ, ਉਹਨਾਂ ਨੇ ਆਪਣਾ ਧਰਮ ਵੱਡਾ ਸਮਝਿਆ, ਉਹਨਾਂ ਨੇ ਕੁਰਸੀਆਂ ਨੂੰ ਠੋਕਰਾਂ ਮਾਰੀਆਂ ਜੀ। ਧਰਮ ਤਾਂ ਸੰਗਤ ਜੀ ਐਦਾਂ ਨਿਭਦਾ ਹੁੰਦਾ, ਇਹ ਮਾਇਆ ਦੇ ਨਾਲ ਨਹੀਂ ਨਿਭਦਾ। ਧਰਮੀ ਬੰਦੇ ਫਿਰ ਐਦਾਂ ਨਿਭਾਉਂਦੇ ਆ। ਇਉਂ ਸਜ਼ਾਵਾਂ ਦਿੰਦੇ ਰਹੇ। ਅਖੀਰ ਤੇ ਜਦੋਂ ਈਨ ਮੰਨੀ ਹੀ ਨਹੀਂ ਹੈ, ਜਦੋਂ ਈਨ ਮੰਨੀ ਨਹੀਂ, ਫਿਰ ਉਹਨਾਂ ਨੂੰ ਸਜ਼ਾਏ ਮੌਤ ਨੀਹਾਂ ਵਿੱਚ ਚਿਣਨ ਦਾ ਫਤਵਾ ਜਾਰੀ ਕਰ ਦਿੱਤਾ ਗਿਆ। ਨੀਹਾਂ ਦੇ ਵਿੱਚ ਚਿਣੇ ਗਏ। ਤੇ ਇਹਦੇ ਵਿੱਚ ਵੀ ਸੰਗਤ ਜੀ ਹੋਰ ਬਹੁਤ ਕਵੀਆਂ ਨੇ, ਅੱਲਾ ਯਾਰ ਖਾਂ ਜੋਗੀ ਨੇ ਬਹੁਤ ਕੁਝ ਲਿਖਿਆ ਉਹਨਾਂ ਦਾ ਇਤਿਹਾਸ ਬੱਚਿਆਂ ਦਾ। ਕਹਿੰਦੇ ਜਦੋਂ ਚਿਣਦਿਆਂ ਚਿਣਦਿਆਂ ਸਾਹ ਜਿਹਾ ਬੰਦ ਹੋਣ ਲੱਗ ਪਿਆ, ਕਿਉਂਕਿ ਕੱਚੀਆਂ ਇੱਟਾਂ ਸਨ, ਸਰੀਰ ਡਿੱਗੇ ਤੇ ਬਾਬਾ ਫਤਿਹ ਸਿੰਘ ਜੀ ਬਾਬਾ ਦੋਨੇ ਸਾਹਿਬਜ਼ਾਦਿਆਂ ਦੇ ਨਾਲ ਉਹ ਬੇਹੋਸ਼ ਹੋ ਗਏ ਤੇ ਕੰਧਾਂ ਵੀ ਡਿੱਗ ਪਈਆਂ। ਤੇ ਮੁਸਲਮਾਨਾਂ ਦੇ ਵਿੱਚ ਸੰਗਤ ਜੀ ਉਹਨੂੰ ਆਖਿਆ ਜਾਂਦਾ ਜਿਬਾ ਕਰਨਾ, ਜਿਬਾ। ਉਹਨਾਂ ਨੇ ਫਿਰ ਉਹ ਖੰਜਰ ਦੇ ਨਾਲ ਜਿਹੜੀਆਂ ਸਾਹ ਰਗਾਂ ਹੁੰਦੀਆਂ ਨਾ, ਉਹ ਕੱਟੀਆਂ ਸੀ, ਫੇਰ ਚੜ੍ਹਾਈ ਕੀਤੀ ਸੀ, ਫੇਰ ਸ਼ਹੀਦ ਹੋਏ ਸੀ। ਫਿਰ ਉਹਦੇ ਵਿੱਚ ਵੀ ਇੱਕ ਸਾਹਿਬਜ਼ਾਦਾ ਦਾ ਤਕਰੀਬਨ 12 ਕੁ ਮਿੰਟ ਤੜਫਦੇ ਰਹੇ, ਇੱਕ 4-5 ਮਿੰਟ। ਇਉਂ ਸਾਹਿਬਜ਼ਾਦੇ ਨੂੰ ਤੜਫਾ ਤੜਫਾ ਕੇ, ਕਿਉਂਕਿ ਉਹ ਜਿਬਾ ਹੁੰਦਾ ਸੰਗਤ ਜੀ, ਉਹ ਕਸਾਈਆਂ ਦੇ ਵਾਂਗੂ ਨਾੜ ਵੱਢਣੀ। ਇੱਕ ਤਾਂ ਹੁੰਦਾ ਇੱਕ ਵਾਰ ਕਰਨਾ, ਇਹ ਹਲਾਲ ਕਰਕੇ ਤਾਂ ਉਹਨਾਂ ਨੇ ਹੋਰ ਵੀ ਕਿਤੇ ਮੰਨ ਜਾਣ। ਕਿਉਂ ਸਾਹਿਬਜ਼ਾਦਿਆਂ ਨੂੰ ਸੰਗਤ ਜੀ ਸ਼ਹੀਦ ਕੀਤਾ ਗਿਆ? ਤੇ ਉਹਦੇ ਵਿੱਚ ਵੀ ਸੰਗਤ ਜੀ ਇਤਿਹਾਸ ਦੇ ਵਿੱਚ ਸ਼ਹੀਦਾਂ ਨੂੰ ਆਪਾਂ ਪ੍ਰਣਾਮ ਕਰਨ ਵਾਸਤੇ ਇਕੱਤਰ ਹੋਏ ਆ। ਇਹਦੇ ਵਿੱਚ ਸੰਗਤ ਜੀ ਮਹਾਨ ਯੋਗਦਾਨ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਵੀ ਹੈ। ਉਹਨਾਂ ਨੇ 3 ਰੋਜ਼ ਸੰਗਤ ਜੀ ਸਾਰਾ ਕੁਝ, ਇਹਨੂੰ ਪਹਿਲਾਂ ਪਤਾ ਨਹੀਂ ਸੀ, ਪਰ ਇਹਨੂੰ ਨਹੀਂ ਪਤਾ ਸੀ, ਇਹਦੀ ਮਾਈ ਨੂੰ ਪਤਾ ਸੀ। ਇਹਦੀ ਮਾਈ ਨੂੰ ਸਾਰਾ ਇਤਿਹਾਸ ਪਤਾ ਸੀ। ਇਹ ਵੱਡੇ ਬਾਬਾ ਸ਼੍ਰੀ ਚੰਦ ਜੀ ਤੋਂ ਲੈ ਕੇ ਇਹਨਾਂ ਦਾ ਪਰਿਵਾਰ ਜੁੜਿਆ ਸੀ ਗੁਰੂ ਘਰ ਦੇ ਨਾਲ। ਬਾਬਾ ਸ਼੍ਰੀ ਚੰਦ ਜੀ ਨੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਨੂੰ ਲਾਏ ਸੀ ਇਹਨਾਂ ਦੇ ਵੱਡ ਵਡੇਰਿਆਂ ਨੂੰ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਰਸੋਈਏ ਸਨ, ਲਾਂਗਰੀ ਸਨ, ਬੜੇ ਉੱਚ ਕੋਟੀ ਦੇ। ਇਹਨਾਂ ਹੱਥ ਦੇ ਵਿੱਚ ਐਸਾ ਜਾਦੂਗਰ ਸੀ, ਔਰੰਗਜ਼ੇਬ ਦੇ ਰਾਜ ਦੇ ਵਿੱਚ ਉਹਨਾਂ ਦਾ ਲੰਗਰ ਪਹਿਲਾਂ ਪਕਾਉਂਦੇ ਹੁੰਦੇ ਸਨ। ਤੇ ਵਜ਼ੀਰ ਖਾਨ ਦਾ ਆਉਣਾ ਜਾਣਾ ਬਣਿਆ ਰਹਿੰਦਾ ਸੀ। ਕਹਿੰਦੇ ਇੱਕ ਵਾਰ ਵਜ਼ੀਰ ਖਾਨ ਦੇ ਘਰੇ ਗਏ, ਉਹਨੇ ਇੰਨਾ ਪ੍ਰਸ਼ਾਦਾ ਵਧੀਆ ਬਣਾ ਕੇ ਛਕਾਇਆ, ਕਹਿੰਦਾ ਬਣਾਇਆ ਕਿਹਨੇ? ਫਿਰ ਔਰੰਗਜ਼ੇਬ ਨੂੰ ਕਹਿ ਕੇ ਤੋਹਫੇ ਵਜੋਂ ਲੈ ਕੇ ਆਇਆ ਸੀ ਉਸ ਨੂੰ, ਤੋਹਫੇ ਵਜੋਂ ਲੈ ਕੇ ਆਇਆ ਬਾਬਾ ਮੋਤੀ ਰਾਮ ਜੀ ਨੂੰ। ਫਿਰ ਇਹਦੇ ਇੱਥੇ ਪ੍ਰਸ਼ਾਦਾ ਪਕਾਉਂਦਾ ਸੀ, ਖਵਾਉਂਦਾ ਸੀ ਤੇ ਇਹਦੀ ਪੱਕੀ ਨੌਕਰੀ ਸੀ ਇਹਦੇ। ਜਦੋਂ ਇਹਨੇ ਦੇਖਿਆ ਵੀ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਤੇ ਤਸ਼ੱਦਦ ਹੁੰਦੇ ਆ, ਇਹਨੇ ਫਿਰ ਸੰਗਤ ਜੀ 3 ਰੋਜ਼ ਦੁੱਧ ਛਕਾਉਂਦਾ ਰਿਹਾ ਤੇ ਮਾਇਆ ਦੇ ਕੇ ਛਕਾਉਂਦਾ ਸੀ। ਸੋਨਾ ਚਾਂਦੀ ਆਦਿਕ ਦੇ ਕੇ ਜੋ ਵੀ ਵੱਟ ਵਟਾ ਕੇ ਉਹ ਸਾਰਾ ਕੁਝ ਦੇ ਦਿੰਦਾ ਤੇ ਛਕਾ ਦਿੰਦਾ, ਲੰਘਾ ਦਿੰਦੇ। ਤੇ ਉਹਨਾਂ ਨੂੰ ਵੀ ਸੰਗਤ ਜੀ ਅਖੀਰ ਤੇ ਫਿਰ ਜਦੋਂ ਪਤਾ ਲੱਗਦਾ ਨਵਾਬ ਨੂੰ, ਵਜ਼ੀਰ ਖਾਨ ਨੂੰ ਪਤਾ ਲੱਗਦਾ ਹੈ, ਤੇ ਪਤਾ ਵੀ ਸੰਗਤ ਜੀ ਉਹ ਇੱਕ ਦੋ ਕੰਗਣ ਸੀ ਸੋਨੇ ਦੇ, ਉਹ ਇਹਨਾਂ ਨੇ ਵਜ਼ੀਰ ਖਾਨ ਨੇ ਇਹਨੂੰ ਪ੍ਰਸੰਨ ਹੋ ਕੇ ਭੇਟਾ ਦਿੱਤੇ ਸੀ। ਉਹੀ ਕੰਗਣ ਜਿਹੜੇ ਉਹ ਸਿਪਾਹੀਆਂ ਨੂੰ ਦੇ ਕੇ ਦੁੱਧ ਪਿਆਉਂਦਾ ਸੀ। ਤੇ ਉਹ ਉੱਥੋਂ ਹੀ ਗੱਲ ਪ੍ਰਗਟ ਹੋਈ ਸੀ, ਪਤਾ ਲੱਗਿਆ ਸੀ, ਕਿਸੇ ਨੂੰ ਪਤਾ ਲੱਗਿਆ। ਉਹ ਵੀ ਥੋੜਾ ਜਿਹਾ ਇਤਿਹਾਸ ਹੋਰ ਵੱਡਾ ਇਹਦੇ ਵਿੱਚ ਵੀ ਕਿਵੇਂ ਇਹਨਾਂ ਨੂੰ ਪ੍ਰਗਟ ਗੱਲ ਹੋਈ, ਸ਼ਨਾਖਤ ਅਸਲ ਵਿੱਚ ਇੱਥੋਂ ਹੀ ਹੋਈ ਹੈ। ਫਿਰ ਜਦੋਂ ਕੰਗਣ ਦੇਖੇ ਗਏ, ਪਤਾ ਲੱਗਿਆ, ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕਹਿੰਦੇ ਵੀ ਹੁਣ ਇਉਂ ਕਰ, ਜਾਂ ਤਾਂ ਮੌਤ ਕਬੂਲ ਕਰ ਲੈ ਜਾਂ ਮੋਮਨ ਹੋ ਜਾ। ਮੋਮਨ ਬਣਾਉਣ ਵਾਸਤੇ ਯਤਨ ਕੀਤਾ ਗਿਆ ਤੇ ਬਾਬਾ ਮੋਤੀ ਰਾਮ ਜੀ ਦਾ ਇੱਕ ਭੁਜੰਗੀ ਸੀ 11 ਸਾਲ ਦਾ ਨਰੈਣਾ ਜੀ, ਸਭ ਤੋਂ ਪਹਿਲਾਂ ਸੰਗਤ ਜੀ ਉਹਨਾਂ ਨੂੰ ਇੱਕ ਲੱਕੜ ਦਾ ਕੋਹਲੂ ਤਿਆਰ ਕੀਤਾ ਗਿਆ ਸੀ ਵੱਡਾ, ਜਿਹਦੇ ਬੰਦਾ ਲੰਘ ਸਕੇ। ਜਿਵੇਂ ਆਪਾਂ ਗੰਨਾ ਪੀੜਦੇ ਆ ਨਾ, ਜੂਸ ਨਿਕਲਦਾ ਏਦਾਂ। ਪਹਿਲਾਂ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪੁੱਤਰ, ਕਿਉਂਕਿ ਪੁੱਤਰਾਂ ਦਾ ਤਾਂ ਦੁੱਖ ਜ਼ਿਆਦਾ ਹੁੰਦਾ ਨਾ, ਹੈ ਹੀ ਸਾਡੇ, ਅਸੀਂ ਪੁੱਤਰਾਂ ਵਾਸਤੇ ਹੀ ਕਰਦੇ ਆ ਨਾ, ਵੀ ਪੁੱਤਰ ਨੂੰ ਪਹਿਲੇ ਕਰਾਂਗੇ ਤਾਂ ਡੋਲੇਗਾ ਇਹ, ਪਹਿਲੇ ਪਹਿਲੇ ਪੁੱਤਰ ਨੂੰ ਲਾਓ। ਜਦੋਂ ਪੁੱਤਰ ਵੀ ਲੰਘ ਗਿਆ, ਕਹਿੰਦੇ ਨਹੀਂ, ਕਹਿੰਦੇ ਇਹ ਹੁਣ ਕਹਿੰਦੇ ਮਨ ਪੱਕਾ ਹੈ ਵੀ ਮੋਮਨ ਨਹੀਂ ਹੋਣਾ, ਏਦਾਂ ਹੀ ਮਰ ਜਾਵਾਂਗੇ। ਸੇਵਾ ਕੀਤੀ ਹੈ ਤੇ ਕੀਤੀ ਹੈ ਗੁਰੂ ਸਾਹਿਬ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਤੋਂ, ਸਾਡਾ ਪਰਿਵਾਰ ਇਹਨਾਂ ਦੇ ਕਰਕੇ, ਇਹਨਾਂ ਤੋਂ ਦਾਤਾਂ ਲਈਆਂ ਸੀ, ਅਸੀਂ ਕਿਵੇਂ ਮੁਨਕਰ ਹੋ ਸਕਦੇ ਹਾਂ। ਪਰੰਤ 80 ਸਾਲ ਦੀ ਬੁੱਢੜੀ ਮਾਤਾ ਉਹਦੀ ਸੀ, ਕਿਉਂਕਿ ਮਾਂ ਦਾ ਵੀ ਸੰਗਤ ਜੀ ਬੜਾ ਦਰਦ ਹੁੰਦਾ, ਮਾਂ ਨੂੰ ਕਿਵੇਂ ਆਪਾਂ ਦੁੱਖ ਦੇ ਸਹਾਰ ਨਹੀਂ ਸਕਦਾ। ਜਿਹੜਾ ਚੰਗਾ ਬੰਦਾ ਹੈ, ਜਿਹੜੀ ਕਦਰ ਕਰਦਾ ਮਾਂ ਬਾਪ ਦੀ, ਉਹ ਸੰਗਤ ਜੀ ਮਾਂ ਬਾਪ ਦਾ ਦੁੱਖ ਨਹੀਂ ਸਹਾਰ ਸਕਦਾ। ਜਿਹਨੇ ਕਦਰ ਨਹੀਂ ਕਰਨੀ ਤਾਂ ਵੱਖਰੀ ਗੱਲ ਹੈ ਨਾ। ਉਹ ਤਾਂ ਸਿੱਖ ਸੀ ਬਾਬਾ ਮੋਤੀ ਰਾਮ ਮਹਿਰਾ ਜੀ। 80 ਸਾਲ ਦੀ ਬਜ਼ੁਰਗ ਮਾਤਾ ਨੂੰ ਕੱਢਿਆ ਗਿਆ, ਵਾਰੀ ਆ ਗਈ ਉਹਦੀ ਸਿੰਘਣੀ ਦੀ। ਫਿਰ ਉਹਦੀ ਸੰਗਤ ਜੀ ਸਿੰਘਣੀ ਨੂੰ ਵੀ ਉਸੇ ਕੋਹਲੂ ਰਾਹੀਂ ਕੱਢਿਆ ਗਿਆ। ਇੱਕ ਪਾਸੇ ਸੰਗਤ ਜੀ ਮਿੱਝ ਦਾ ਜਿਵੇਂ ਹੁਣ ਖੂਨ ਮਿੱਝ, ਅਖੀਰ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਵੀ ਸਿਦਕ ਨਿਭਾਉਂਦੇ। ਓਡੀ ਵੇਖੋ ਕਿੱਡੀ ਕੁਰਬਾਨੀ ਸਾਹਿਬਜ਼ਾਦਿਆਂ ਤੋਂ, ਕਹਿਣ ਨੂੰ ਦਿਲ ਤਾਂ ਨਹੀਂ ਕਰਦਾ, ਹੈ ਤਾਂ ਵੱਡੀ ਲੱਗਦੀ ਹੈ ਨਾ, ਕਿੱਡੀ ਵੱਡੀ ਕੁਰਬਾਨੀ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਦੀ, ਕੋਹਲੂ ਦੇ ਪੀੜ ਕੇ ਕੱਢ ਦੇਣਾ। ਤੇ ਅਸੀਂ ਸੰਗਤ ਜੀ ਅਣਗੌਲਿਆ ਕਰ ਦਿੰਦੇ ਹਾਂ। ਏਡੀ ਏਡੀਆਂ ਕੁਰਬਾਨੀਆਂ, ਐਡਾ ਸਾਡਾ ਇਤਿਹਾਸ, ਸ਼ਹੀਦਾਂ ਨੂੰ ਪ੍ਰਣਾਮ ਹੈ, ਆਪਾਂ ਪ੍ਰਣਾਮ ਕਰ ਸਕਦੇ ਹਾਂ। ਤੇ ਅੱਗੇ ਸੰਗਤ ਜੀ ਗੁਰੂ ਸਾਹਿਬ ਮਹਾਰਾਜ ਜੀ ਦੇ ਜੋੜ ਮੇਲੇ ਕੁੜਮ ਮਨਾਉਣੀ ਚਾਹੀਦੀ ਹੈ ਭਾਵ ਭਗਤੀ ਦੀ ਨਾਲ। ਸੰਗਤ ਜੀ ਇੱਕ ਮਨ ਬੜਾ ਖੁਸ਼ ਹੋਇਆ ਰਾਤੀ ਤੁਹਾਡੇ ਨਗਰ ਜਦੋਂ ਸਤਨਾਮ ਦੀ ਆਵਾਜ਼ ਆਉਂਦੀ ਸੀ ਨਾ, ਵੀ ਸੱਚੀ ਆਨੰਦ ਆਇਆ, ਵੀ ਇਹਦਾ ਲੱਗਿਆ ਵੀ ਜੋੜ ਮੇਲਾ ਆਹੀ ਯਾਦ ਹੈ। ਜਿਹੜੀ ਮੈਂ ਆਪਣੇ ਹਿਰਦੇ ਤੋਂ ਗੱਲ ਕਹਿ ਰਿਹਾ, ਮੈਨੂੰ ਕਿਸੇ ਨੇ ਆਖਿਆ ਨਹੀਂ, ਜਿਹੜੀ ਮੈਂ ਮਹਿਸੂਸ ਕੀਤੀ ਵੀ ਐਦਾਂ ਹੀ ਭਾਈ ਗੁਰੂ ਸਾਹਿਬ ਜੀ ਦੇ ਜੋੜ ਮੇਲੇ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਕੇ ਹੈ। ਉਹਨਾਂ ਦੀ ਕਿਉਂ ਚੜ੍ਹਦੀ ਕਲਾ ਹੋਈ ਸੰਗਤ ਜੀ? ਆਪਾਂ ਬਚਨ ਪੜ੍ਹਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ ਹੁੰਦੀ ਕਿਵੇਂ ਹੈ? ਉਹ ਨਾਮ ਤੋਂ ਹੀ ਆਰੰਭ ਹੁੰਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਹੈ, ਮੋਹਰ ਹੈ ਮਹਾਰਾਜ ਦੀ, ਮਹਾਰਾਜ ਜੀ ਨੇ ਮੋਹਰ ਲਾਈ ਹੈ। ਭਾਈ ਜਿਹੜਾ ਨਾਮ ਜਪੇਗਾ ਉਹਦੀ ਚੜ੍ਹਦੀ ਕਲਾ ਅਵਸ਼ ਹੋਏਗੀ, ਕੋਈ ਨਹੀਂ ਰੋਕ ਸਕਦਾ ਉਹਦੀ ਚੜ੍ਹਦੀ ਕਲਾ ਨੂੰ।
ਗੱਲ ਮਹਾਰਾਜ ਜੀ ਦੇ ਮੋਹਰ ਲਾਈ ਇਹ ਗੱਲ ਤੇ, ਜਿਹੜਾ ਵੀ ਨਾਮ ਜਪੂਗਾ ਮਹਾਰਾਜ ਜੀ ਕਹਿੰਦੇ ਨਾਨਕ ਨਾਮ, ਨਾਮ ਆ ਗਿਆ ਨਾ ਅੱਗੇ, ਮਹਾਰਾਜ ਜੀ ਕਹਿੰਦੇ ਜਪ ਹੁਣ, ਜਪ ਮਨ ਸਤਨਾਮ ਸਦਾ ਸਤਨਾਮ। ਮਹਾਰਾਜ ਜੀ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਬਾਣੀ ਸਾਰੀ ਵਡਿਆਈ ਨਾਮ ਦੀ ਕਰਦੀ ਹੈ। ਤੇ ਫਿਰ ਮਹਾਰਾਜ ਜੀ ਕਹਿੰਦੇ ਭਾਈ ਨਾਨਕ ਨਾਮ, ਫਿਰ ਅੱਗੇ ਹੋਵੇਗੀ ਚੜ੍ਹਦੀ ਕਲਾ। ਫਿਰ ਸੰਗਤ ਜੀ ਕੋਹਲੂਆਂ ਦੇ ਵਿੱਚ ਵੀ ਚੜ੍ਹਦੀ ਕਲਾ ਹੋ ਜਾਂਦੀ ਹੈ, ਪੁੱਠੀਆਂ ਖੱਲਾਂ ਲੁਹਾ ਕੇ ਵੀ ਚੜ੍ਹਦੀ ਕਲਾ ਹੋ ਜਾਂਦੀ ਹੈ, ਬੰਦ ਬੰਦ ਕਟਾ ਕੇ ਵੀ ਚੜ੍ਹਦੀ ਕਲਾ ਹੈ ਜੀ, ਖੋਪੜ ਲੁਹਾ ਕੇ ਵੀ ਚੜ੍ਹਦੀ ਕਲਾ ਹੈ। ਇਹ ਸੰਗਤ ਜੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਵਾਹਿਗੁਰੂ ਜੀ ਦਾ ਨਾਮ ਸਿਮਰਨ ਬੰਦਗੀ। ਤੇ ਅੱਜ ਦਾ ਜਿਹੜਾ ਹਜ਼ੂਰ ਸਾਹਿਬ ਦਾ ਹੁਕਮਨਾਮਾ ਸਾਹਿਬ ਉਹ ਵੀ ਇਹੀ ਹੈ। ਭਗਤ ਰਵਿਦਾਸ ਜੀ ਦਾ ਹੁਕਮਨਾਮਾ ਆਇਆ ਅੰਮ੍ਰਿਤ ਵੇਲੇ ਦਾ ਹਜ਼ੂਰ ਸਾਹਿਬ ਜੀ ਦਾ, ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹੇ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇਹ ਭਾਈ ਆਪਾਂ ਵੀ ਅਰਦਾਸ ਕਰੀਏ ਕਿ ਮਹਾਰਾਜ ਆਪਣਾ ਜੀਵਨ ਅਸੀਂ ਸਿਮਰਨ ਕਰਕੇ ਲੇਖੇ ਹੀ ਲਾ ਦਈਏ। ਜੇ ਅੱਜ ਸ਼ੁਰੂਆਤ ਕਰਾਂਗੇ ਨਾ, ਸਾਡੇ ਗ੍ਰਹਿ ਵਿਖੇ ਲੰਮੇ ਸਮੇਂ ਬਾਅਦ ਸੂਰਮੇ ਪੈਦਾ ਹੁੰਦੇ ਆ। ਇਹ ਜੱਦੀ ਪੁਰਖੀ ਗੱਲ ਹੁੰਦੀ ਹੈ। ਜੇ ਅੱਜ ਸਟਾਰਟ ਕਰਾਂਗੇ, ਜੇ ਅੱਜ ਹੀ ਅਸੀਂ ਡਿੱਗ ਪਵਾਂਗੇ, ਫਿਰ ਤਾਂ ਸੰਗਤ ਜੀ ਥੱਲੇ ਨੂੰ ਹੀ ਜਾਣਾ ਹੈ। ਜੇ ਥੱਲੇ ਨੂੰ ਤੁਰ ਪਏ ਥੱਲੇ ਨੂੰ ਜਾਵਾਂਗੇ, ਜੇ ਉੱਪਰ ਨੂੰ ਜਾਵਾਂਗੇ ਤਾਂ ਫਿਰ ਨਾ ਉੱਪਰ ਨੂੰ ਹੀ ਜਾਣਾ ਹੈ। ਤਾਂ ਗੁਰੂ ਸਾਹਿਬ ਮਹਾਰਾਜ ਜੀ ਨੇ ਬੜਾ ਮਨ ਪ੍ਰਸੰਨ ਹੋਇਆ ਵੀ ਵਾਹਿਗੁਰੂ ਦੇ ਨਾਮ ਇਹੀ ਆਪਣੀ ਕਮਾਈ ਹੈ, ਇਹੀ ਭਾਈ ਆਪਣੇ ਗੁਰੂ ਘਰਾਂ ਦੇ ਸਿਧਾਂਤ ਹੈ। ਨਾਮ ਦੇ ਨਾਲ ਜੁੜਨਾ, ਬਾਣੀ ਦੇ ਨਾਲ ਜੁੜਨਾ, ਇਹ ਆਪਣਾ ਸਾਰਿਆਂ ਦਾ ਧਰਮ ਹੈ। ਮਾਤਾਓ, ਭੈਣੋ, ਬਜ਼ੁਰਗੋ, ਆਪੋ ਆਪਣੇ ਬੱਚਿਆਂ ਨੂੰ ਭਾਈ ਗੁਰੂ ਘਰਾਂ ਅੰਦਰ ਭੇਜਿਆ ਕਰੋ, ਨਾਮ ਬਾਣੀ ਪੜ੍ਹਿਆ ਕਰੋ, ਇੱਥੇ ਆ ਕੇ ਸਿੱਖਿਆ ਕਰੋ, ਸਿੱਖਿਆ ਲੈਣ ਵਾਸਤੇ ਉਹਨੇ ਸਿੱਖਿਆ ਕਰੋ। ਇੱਥੇ ਆ ਕੇ ਕੋਈ ਸਾਡੇ ਨਵੇਂ ਬੱਚੇ ਅੱਗੇ ਵਧਣ, ਬਾਣੀ ਬਾਣੇ ਵਾਲੇ ਹੋਣ। ਇਹ ਭਾਈ ਇਹ ਜੋੜ ਮੇਲਿਆਂ ਦੇ ਵਿੱਚੋਂ ਆਹੀ ਕੁਝ ਲੈਣਾ ਹੈ, ਪ੍ਰਣ ਕਰਨਾ ਆਪਾਂ ਕਿ ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਅੱਜ ਪ੍ਰਣਾਮ ਕਰਦੇ ਹਾਂ ਸ਼ਹੀਦਾਂ ਨੂੰ ਕਿ ਅੱਜ ਤੋਂ ਲੈ ਕੇ ਅਸੀਂ ਕੇਸ ਕਤਲ ਨਹੀਂ ਕਰਾਵਾਂਗੇ।
ਚਲੋ ਠੀਕ ਹੈ, ਅੰਮ੍ਰਿਤ ਦੀ ਦਾਤ ਵੀ ਮੰਗੀ ਜਾਓ, ਪਰ ਹੌਲੀ ਹੌਲੀ ਵਧਣਾ ਪੈਣਾ ਨਾ ਅੱਗੇ। ਮੰਗਿਆ ਕਰੋ ਗੁਰੂ ਸਾਹਿਬ ਮਹਾਰਾਜ ਜੀ ਤੋਂ, ਕਿਉਂਕਿ ਮੰਗਾਂਗੇ ਤਾਂ ਮਿਲ ਹੀ ਜਾਣਾ ਇੱਥੋਂ। ਆਹ ਦੁਨੀਆ ਦੇ ਕਿੰਨੇ ਪਦਾਰਥ ਅਸੀਂ ਲੈ ਲਏ। ਕੋਈ ਕਹਿੰਦਾ ਮਹਾਰਾਜ ਕੈਨੇਡਾ ਦਾ ਵੀਜ਼ਾ, ਅਮਰੀਕਾ ਦਾ ਵੀਜ਼ਾ ਮਹਾਰਾਜ ਜੀ ਨੇ ਦਿੱਤੇ ਆ ਨਾ, ਦਿੰਦਾ ਵੀ ਹੈ। ਕਿਸੇ ਨੂੰ ਜੋਬ ਦੇ ਦਿੱਤੀ, ਜੇ ਇਹ ਮਿਲ ਜਾਂਦੀਆਂ ਤੇ ਕਿ ਉਹ ਦਾਤ ਨਾ ਮਿਲੇਗੀ ਜੀ। ਮਹਾਰਾਜ ਜੀ ਤੋਂ ਮੰਗਾਂਗੇ, ਮਹਾਰਾਜ ਸਾਬਤ ਸੂਰਤ ਹੋ ਜਾਈਏ, ਅੰਮ੍ਰਿਤ ਦੀ ਦਾਤ ਮੰਗੀਏ ਮਹਾਰਾਜ ਜੀ ਤੋਂ, ਜਿਵੇਂ ਪੰਜਾਂ ਪਿਆਰਿਆਂ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮੰਗੀ ਹੈ। ਤੋ ਏਦਾਂ ਭਾਈ ਅਰਦਾਸ ਕਰਿਆ ਕਰੀਏ, ਵੱਡੀ ਅਰਦਾਸ ਹੁੰਦੀ ਹੈ। ਤੇ ਬੜਾ ਹੀ ਸੰਗਤ ਜੀ ਤੁਸੀਂ ਇਕਾਗਰਤਾ ਦੇ ਨਾਲ, ਬੜੇ ਪ੍ਰੇਮ ਦੇ ਨਾਲ ਗੁਰੂ ਸਾਹਿਬ ਮਹਾਰਾਜ ਜੀ ਦਾ ਆਪਾਂ ਨੇ ਸਾਰਿਆਂ ਨੇ ਇਤਿਹਾਸ ਸਰਵਣ ਕੀਤਾ ਹੈ। ਤੋ ਆਪਾਂ ਇੱਕ ਪੌੜੀ ਦੀ, ਆਪਾਂ ਲਾਸਟ ਪੰਕਤੀ ਦੀ ਸਾਰੇ ਪੜ੍ਹ ਕੇ ਭਾਈ ਵਿਚਾਰ ਕਰਕੇ ਉਪਰੰਤ ਸਮਾਪਤੀ ਹੈ। ਸਮਾਂ ਸੰਗਤ ਜੀ ਵੱਧ ਲੱਗ ਜਾਂਦਾ ਹੈ। ਤੋ ਆਪਾਂ ਭਾਈ ਇੱਕ ਪੰਕਤੀ ਦੀ ਇਹ ਵਿਚਾਰ ਜ਼ਰੂਰ ਕਰਾਂਗੇ ਜੋ ਗੁਰੂ ਦਾ ਇਤਿਹਾਸ ਗੁਰੂ ਦੀ ਬਾਣੀ ਕਹਿੰਦੀ ਹੈ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕੋਈ ਗਾਵੈ ਕੋ ਸੁਣੈ, ਕੋਈ ਕਰੈ ਵਿਚਾਰ।
ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਕੋਈ ਗਾਵੇ, ਕੋਈ ਗੁਰੂ ਸਾਹਿਬ ਜੀ ਦੇ ਗੁਣ ਗਾਈ ਜਾਂਦਾ ਹੈ, ਕੋਈ ਵਿਚਾਰੀ ਜਾਂਦਾ ਹੈ, ਆਪਾਂ ਵਿਚਾਰਨੇ ਆ। ਇਹ ਗੁਰੂ ਦੇ ਗੁਣ ਵਿਚਾਰਨ, ਜਿਵੇਂ ਵਿਚਾਰ ਕਰਦੇ ਆ ਨਾ ਸੰਗਤ ਜੀ, ਸਾਥੋਂ ਵੀ ਬੜੀਆਂ ਭੁੱਲਾਂ ਹੋ ਜਾਂਦੀਆਂ। ਤੇ ਆਪਾਂ ਤਾਂ ਅਰਦਾਸ ਕਰਦੇ ਮਹਾਰਾਜ ਵਿਚਾਰ ਹੋਰ ਬਖਸ਼ ਦਿਓ, ਕੋਈ ਹੋਰ ਕਿਰਪਾ ਕਰ ਦਿਓ। ਸਾਖੀਆਂ ਗੁਰੂ ਦਾ ਇਤਿਹਾਸ ਬੜੇ ਲੰਮੇ ਸਮੇਂ ਬਾਅਦ ਸਮਝ ਆਉਂਦਾ ਹੈ। ਤੇ ਗੁਰੂ ਸਾਹਿਬ ਮਹਾਰਾਜ ਜੀ ਦਾ ਕੋਈ ਜਸ ਕਰਦਾ ਹੈ, ਕੋਈ ਗਾਈ ਜਾ ਰਿਹਾ ਕੀਰਤਨ ਰੂਪ ਅੰਦਰ ਵਾਹਿਗੁਰੂ ਦੇ ਨਾਮ ਦੁਆਰਾ, ਕੋਈ ਵਿਚਾਰ ਕਰ ਰਿਹਾ ਹੈ।
ਕੋ ਉਪਦੇਸਾ ਕੋ ਦ੍ਰਿੜੈ, ਤਿਸ ਕਾ ਹੋਏ ਆਧਾਰ।
ਕੋਈ ਉਪਦੇਸ਼ ਦੇਣ ਦੀ ਡਿਊਟੀ ਲੱਗੀ ਹੋਈ ਹੈ। ਜਿਹੜੇ ਮਹਾਂਪੁਰਸ਼ ਮਹਾਨ ਰੂਹਾਂ, ਕਿਉਂਕਿ ਆਪਣੇ ਜੀਵਨ ਬਦਲੇ ਹੈ। ਕਿਉਂ ਬਦਲੇ ਹੈ? ਕੋਈ ਗੁਰਸਿੱਖਾਂ ਨੇ ਸਾਨੂੰ ਉਪਦੇਸ਼ ਹੀ ਦਿੱਤਾ ਹੈ ਨਾ। ਕੋਈ ਉਹ ਆਤਮਾਵਾਂ ਵੱਡੀਆਂ ਸੀ, ਉਹਨਾਂ ਨੇ ਉਪਦੇਸ਼ ਦਿੱਤਾ। ਕੋ ਉਪਦੇਸੇ ਕੋ ਦ੍ਰਿੜੈ, ਕੋਈ ਦ੍ਰਿੜ ਕਰ ਰਿਹਾ ਹੈ ਵੀ ਅੱਜ ਤੋਂ ਲੈ ਕੇ ਆਪਾਂ ਪੱਕਾ ਕਰ ਲਓ ਗੁਰੂ ਸਾਹਿਬ ਮਹਾਰਾਜ ਜੀ ਦਾ ਬਚਨ ਧਾਰਨ ਕਰਨਾ, ਦ੍ਰਿੜ ਕਰਨਾ।
ਤਿਸ ਕਾ ਹੋਏ ਉਧਾਰ। ਮਹਾਰਾਜ ਜੀ ਕਹਿੰਦੇ ਭਾਈ ਉਹਨਾਂ ਦਾ ਉਧਾਰ ਹੋ ਜਾਂਦਾ ਹੈ ਜਿਹੜੇ ਭਾਈ ਗੁਰੂ ਸਾਹਿਬ ਜੀ ਦਾ ਜਸ ਵਡਿਆਈ ਆਪਣੇ ਹਿਰਦੇ ਦੇ ਵਿੱਚ ਦ੍ਰਿੜ ਕਰ ਲੈਂਦੇ ਹੈ। ਤੇ ਮਹਾਰਾਜ ਜੀ ਦੀ ਬਾਣੀ ਦਾ ਫਰਮਾਨ, ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਗਾਵਿਆ, ਉਹਨਾਂ ਦਾ ਸੁਣਿਆ ਪ੍ਰਮਾਣ ਹੋ ਜਾਂਦਾ ਹੈ, ਜਿਹੜਾ ਭਾਈ ਗੁਰੂ ਸਾਹਿਬ ਜੀ ਦੇ ਬਚਨ ਸਤ ਕਰਕੇ ਮੰਨ ਲੈਂਦਾ ਹੈ। ਆਪਾਂ ਵੀ ਯਤਨ ਕਰੀਏ, ਗੁਰੂ ਸਾਹਿਬ ਜੀ ਦੇ ਬਚਨ ਸਤ ਕਰਕੇ ਕਮਾਈਏ। ਹੋਈਆਂ ਭੁੱਲਾਂ ਚੁੱਕਾਂ ਤੋਂ ਗੁਰੂ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ, ਜੋੜ ਮੇਲੇ ਦੀਆਂ ਸੰਗਤਾਂ ਨੂੰ, ਨਗਰ ਨੂੰ ਵਧਾਈਆਂ ਹੋਣ। ਤੇ ਗੁਰੂ ਸਾਹਿਬ ਮਹਾਰਾਜ ਜੀ ਦੇ ਜਿੰਨੇ ਵੀ ਸ਼ਹੀਦ ਸਿੰਘ ਸਿੰਘਣੀਆਂ ਹੋਏ, ਉਹਨਾਂ ਨੂੰ ਆਪਾਂ ਪ੍ਰਣਾਮ ਕਰੀਏ, ਨਤਮਸਤਕ ਹੋਈਏ। ਗੁਰੂ ਸਾਹਿਬ ਮਹਾਰਾਜ ਜੀ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦਾ ਦਾਨ ਬਖਸ਼ਿਸ਼ ਕਰਨ। ਗੁਰਦੁਆਰਾ ਪ੍ਰਬੰਧਕ ਕਮੇਟੀ, ਆਪ ਸਮੁੱਚੇ ਨਗਰ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਬੜੇ ਪ੍ਰੇਮ ਦੇ ਨਾਲ ਸਹਿਜ ਬੜਾ ਵੇਖਿਆ। ਕਈਆਂ ਅੱਜ ਤਾਂ ਰੌਲਾ ਗੋਲਾ ਨਹੀਂ ਸੀ ਬਿਲਕੁਲ ਹੀ। ਇਹ ਵੱਡੀ ਗੱਲ ਹੈ, ਗੁਰੂ ਸਾਹਿਬ ਜੀ ਦਾ ਬਚਨ ਸੁਣਨਾ ਉਦੋਂ ਐ ਸ਼ਾਂਤੀ ਆਨੰਦ ਹੁੰਦਾ ਹੈ। ਤੇ ਗੁਰੂ ਸਾਹਿਬ ਮਹਾਰਾਜ ਜੀ ਨੇ ਇਹ ਤੁਹਾਡੀ ਸੰਗਤਾਂ ਦੀ ਇਕਾਗਰਤਾ, ਤੁਹਾਡਾ ਪਿਆਰ ਹੈ ਗੁਰੂ ਦੀ ਬਾਣੀ ਦੇ ਨਾਲ। ਪਿਆਰ ਤੋਂ ਬਿਨਾਂ ਸੰਗਤ ਜੀ ਇਦਾਂ ਨਹੀਂ ਬੈਠਾ ਜਾਂਦਾ, ਭਾਵੇਂ ਬੈਠੇ ਪੰਜ ਹੀ ਹੋਣ, ਪਰ ਹੋਣ ਇਦਾਂ। ਤੇ ਗੁਰੂ ਸਾਹਿਬ ਮਹਾਰਾਜ ਜੀ ਦੀ ਕਿਰਪਾ, ਸਾਰੀਆਂ ਸੰਗਤਾਂ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਪਾਂ ਰੋਮ ਰੋਮ ਕਰਕੇ ਸ਼ੁਕਰਾਨਾ ਕਰੀਏ। ਗੁਰੂ ਸਾਹਿਬ ਮਹਾਰਾਜ ਜੀ ਇਸੇ ਤਰ੍ਹਾਂ ਆਪਾਂ ਨੂੰ ਪ੍ਰੇਮ ਭਾਵਨਾ ਸ਼ਰਧਾ ਦੇ ਨਾਲ ਸ਼ਹੀਦਾਂ ਦੇ ਮੁਰੀਦਾਂ ਦੇ ਜੋੜ ਮੇਲੇ ਮਨਾਉਣ ਦਾ ਚਾਅ ਉਤਸ਼ਾਹ ਬਖਸ਼ਿਸ਼ ਕਰਨ। ਆਓ ਭਾਈ ਆਪਾਂ ਹੁਣ ਸ੍ਰੀ ਅਨੰਦ ਸਾਹਿਬ ਜੀ ਦਾ ਜਾਪ ਪੜ੍ਹ ਕੇ ਅਰਦਾਸ ਹੋਵੇ।